ਸਤਿ ਸ਼੍ਰੀ ਅਕਾਲ ਸਰ, ਅਸੀਂ Rozana Times ਤੋਂ ਬੋਲ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ।
ਅੱਜ ਕਿਸਾਨਾਂ ਦੇ ਉੱਤੇ ਐਕਸ਼ਨ ਦਿਖਾਈ ਦੇ ਰਿਹਾ ਹੈ, ਕਈ ਕਿਸਾਨ ਡਿਟੇਨ ਕਰ ਦਿੱਤੇ ਨੇ ਤੇ ਤੁਸੀਂ ਜੋਗਿੰਦਰ ਸਿੰਘ ਉਗਰਾਹਾਂ ਦੇ ਬੇਟਾ ਜੀ ਬੋਲ ਰਹੇ ਹੋ, ਤਾਂ ਕੀ ਉਗਰਾਹਾਂ ਸਾਹਿਬ ਤੇ ਵੀ ਕੋਈ ਐਕਸ਼ਨ ਹੋਇਆ?
ਹਾਂਜੀ ਹਾਂ, ਬਹੁਤ ਭਾਰੀ ਫੋਰਸ ਆਈ ਸੀ ਤੜਕੇ ਸਾਢੇ ਕੁ ਪੰਜ ਵਜੇ।
ਅੱਛਾ ਜੀ ਜੀ
ਕਾ ਕਾਫੀ ਜ਼ਿਆਦਾ ਸੀ ਫੋਰਸ ਜੀ।
ਕਿੰਨੀ ਕੁ ਫੋਰਸ ਜਿਹੜੀ ਕਿ ਆਈ ਸੀਗੀ ਤੇ ਕੀ ਮਤਲਬ ਕਿ ਕਿਹੜੇ ਕਿਹੜੇ ਕਿਸਾਨ ਆ ਜਿਹੜੇ ਡਿਟੇਨ ਕਰ ਲਏ ਨੇ, ਜਿਸ ਤਰ੍ਹਾਂ ਬਲਵੀਰ ਸਿੰਘ ਰਾਜੇਵਾਲ ਨੂੰ ਹਿਰਾਸਤ 'ਚ ਲਿਆ ਗਿਆ ਹੈ?
ਨਹੀਂ ਜੀ, ਪ੍ਰਧਾਨ ਜੀ ਤਾਂ ਲੰਘੇ ਸੀਗੇ ਜੀ।
ਅੱਛਾ ਜੀ, ਕੱਲ ਮੀਟਿੰਗ ਹੋਈ, ਕੀ ਸਿੱਟਾ ਨਿਕਲ ਕੇ ਆਇਆ ਸੀ?
ਹੂੰ ਹੂੰ
ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਕਹਿ ਰਹੇ ਨੇ ਕਿ ਵੀ ਧਰਨੇ ਨੂੰ ਲੈ ਕੇ ਅਸੀਂ ਨਹੀਂ ਚਾਹੁੰਦੇ ਕਿ ਲੋਕ ਖੱਜਲ ਖੁਆਰ ਹੋਣ।
ਧਰਨਾ ਤਾਂ ਲਾਏ ਨੀ, ਇਹ ਸੜਕ ਥੋੜਾ ਰੋਕਣੀ ਹੈ ਜੀ ਕੋਈ।
ਜੀ।
ਧਰਨਾ ਤਾਂ ਇਹ ਇਹਨਾਂ ਨੇ ਤਾਂ ਇਹ ਬਿਆਨ ਲਾਇਆ ਵੀ ਸੜਕਾਂ ਰੋਕ ਦਿਓ, ਸੜਕ ਤਾਂ ਰੋਕ ਹੀ ਨਹੀਂ ਰਹੇ।
ਹੂੰ
ਚੰਡੀਗੜ੍ਹ ਕਿਹੜਾ ਛੋਟਾ ਹੈ, ਉਹਨਾਂ ਨੂੰ ਜਗ੍ਹਾ ਦੇ ਦੇਣ ਕਿਤੇ।
ਜੀ ਹਾਂ, ਕਿਸ ਤਰ੍ਹਾਂ ਸਥਿਤੀ ਆਮ ਆਦਮੀ ਪਾਰਟੀ ਦੀ ਨੂੰ ਦੇਖਦੇ ਹੋ ਅੱਜ ਤੁਸੀਂ?
ਹਾਂਜੀ,
ਆਮ ਆਦਮੀ ਪਾਰਟੀ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹ ਤਾਂ ਹੁਣ ਤੁਸੀਂ ਦੇਖ ਰਹੇ ਹੋ ਕਿਵੇਂ ਚੱਲ ਰਿਹਾ।
ਕੋਈ ਐਫ ਆਈ ਆਰ ਦਰਜ ਹੋਈ ਹੈ?
ਐਫ ਆਈ ਆਰ ਤਾਂ ਬਥੇਰੀਆਂ ਨੇ ਜੀ, ਉਹ ਕਿਹੜਾ ਇੱਕ ਅੱਧੀ ਚੱਲਦੀ ਐਫ ਆਈ ਆਰ.
ਅੱਜ ਕਿਸਾਨਾਂ ਨਾਲ ਜੋ ਬਦਸਲੂਕੀ ਹੋਈ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿ ਜਿਸ ਤਰ੍ਹਾਂ ਐਕਸ਼ਨ ਲਏ ਜਾ ਰਹੇ ਨੇ?
ਇਹ ਰਵੱਈਆ ਜਿਹੜਾ ਬਹੁਤ ਗਲਤ ਹੈ ਜੀ ਭਗਵੰਤ ਮਾਨ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਨੇ ਉਹ ਇਹੋ ਜਿਹਾ ਰਵੱਈਆ ਨਹੀਂ ਵਰਤਣਾ ਚਾਹੀਦਾ ਉਹਨਾਂ ਨੂੰ।
ਜੀ। ਕਿੰਨੇ ਵਜੇ ਰਾਤ ਹਿਰਾਸਤ 'ਚ ਲਏ ਗਏ ਨੇ ਕਿਸਾਨ, ਕਿੰਨੇ ਡਿਟੇਨ ਕਰ ਦਿੱਤੇ ਗਏ ਨੇ?
ਇਹ ਤਾਂ ਜੀ ਗਿਆਰਾਂ ਵਜੇ ਬਾਰਾਂ ਵਜੇ ਸ਼ੁਰੂ ਕਰਤੇ ਸੀ ਛਾਪੇਮਾਰੀ। ਉਧਰੋਂ ਸੰਨਾ ਦੇ ਵਿੱਚ ਵੀ ਗੱਡੀ ਘੇਰੀ ਹੋਈ ਹੈ ਫੋਰਸ ਦੀ,
ਹੂੰ
ਬਰਨਾਲਾ ਜ਼ਿਲ੍ਹੇ 'ਚ।
ਅਗਲੀ ਰਣਨੀਤੀ ਜਿਹੜੀ ਪੰਜ ਤਰੀਕ ਨੂੰ ਕਹੀ ਸੀ ਕਿ ਕਿਸਾਨ ਮੋਰਚਾ ਲਗਾਉਣਗੇ, ਉਹ ਹੁਣ ਮੋਰਚਾ ਜਿਹੜਾ ਕਿ ਲਗਾਇਆ ਜਾਏਗਾ?
ਹਾਂ ਜੀ ਹਾਂ, ਹਰ ਹਾਲਤ 'ਚ ਲੱਗੂਗਾ। ਤੇ ਬਾਕੀ ਅੱਜ ਆਪਣੇ ਆਪਣੇ ਅਰਥੀਆਂ ਫੂਕ ਰਹੇ ਨੇ ਜੀ ਸਾਰੇ ਪੰਜਾਬ।
ਜੀ ਤੇ ਜੋਗਿੰਦਰ ਸਿੰਘ ਉਗਰਾਹਾਂ ਨੂੰ ਹਜੇ ਤੱਕ ਡਿਟੇਨ ਕੀਤਾ, ਹਿਰਾਸਤ 'ਚ ਲਿਆ ਜੀ?
ਨਹੀਂ ਜੀ ਨਹੀਂ, ਉਹ ਲੰਘ ਚੁੱਕੇ ਸੀ ਜਦ ਕਿ ਰਾਤ ਲੇਟ ਆਏ ਸੀ ਨਾ, ਉਹਦੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਬਸ ਉਹਦੀ ਮੁੜ ਗਏ ਜੀ ਫਿਰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂ,
ਸਤਿ ਸ਼੍ਰੀ ਅਕਾਲ ਸਰ, ਅਸੀਂ Rozana Times ਤੋਂ ਬੋਲ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ।
ਅੱਜ ਕਿਸਾਨਾਂ ਦੇ ਉੱਤੇ ਐਕਸ਼ਨ ਦਿਖਾਈ ਦੇ ਰਿਹਾ ਹੈ, ਕਈ ਕਿਸਾਨ ਡਿਟੇਨ ਕਰ ਦਿੱਤੇ ਨੇ ਤੇ ਤੁਸੀਂ ਜੋਗਿੰਦਰ ਸਿੰਘ ਉਗਰਾਹਾਂ ਦੇ ਬੇਟਾ ਜੀ ਬੋਲ ਰਹੇ ਹੋ, ਤਾਂ ਕੀ ਉਗਰਾਹਾਂ ਸਾਹਿਬ ਤੇ ਵੀ ਕੋਈ ਐਕਸ਼ਨ ਹੋਇਆ?
ਹਾਂ ਜੀ ਹਾਂ, ਬਹੁਤ ਭਾਰੀ ਫੋਰਸ ਆਈ ਸੀ ਤੜਕੇ ਸਾਢੇ ਕੁ ਪੰਜ ਵਜੇ।
ਅੱਛਾ ਜੀ ਜੀ
ਕਾ ਕਾਫੀ ਜ਼ਿਆਦਾ ਸੀ ਫੋਰਸ ਜੀ।
ਕਿੰਨੀ ਕੁ ਫੋਰਸ ਜਿਹੜੀ ਕਿ ਆਈ ਸੀਗੀ ਤੇ ਕੀ ਮਤਲਬ ਕਿ ਕਿਹੜੇ ਕਿਹੜੇ ਕਿਸਾਨ ਆ ਜਿਹੜੇ ਡਿਟੇਨ ਕਰ ਲਏ ਨੇ, ਜਿਸ ਤਰ੍ਹਾਂ ਬਲਵੀਰ ਸਿੰਘ ਰਾਜੇਵਾਲ ਨੂੰ ਹਿਰਾਸਤ 'ਚ ਲਿਆ ਗਿਆ ਹੈ?
ਨਹੀਂ ਜੀ, ਪ੍ਰਧਾਨ ਜੀ ਤਾਂ ਲੰਘੇ ਸੀਗੇ ਜੀ।
ਅੱਛਾ ਜੀ, ਕੱਲ ਮੀਟਿੰਗ ਹੋਈ, ਕੀ ਸਿੱਟਾ ਨਿਕਲ ਕੇ ਆਇਆ ਸੀ?
ਹੂੰ ਹੂੰ
ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਕਹਿ ਰਹੇ ਨੇ ਕਿ ਵੀ ਧਰਨੇ ਨੂੰ ਲੈ ਕੇ ਅਸੀਂ ਨਹੀਂ ਚਾਹੁੰਦੇ ਕਿ ਲੋਕ ਖੱਜਲ ਖੁਆਰ ਹੋਣ।
ਧਰਨਾ ਤਾਂ ਲਾਏ ਨੀ, ਇਹ ਸੜਕ ਥੋੜਾ ਰੋਕਣੀ ਹੈ ਜੀ ਕੋਈ।
ਜੀ।
ਧਰਨਾ ਤਾਂ ਇਹ ਇਹਨਾਂ ਨੇ ਤਾਂ ਇਹ ਬਿਆਨ ਲਾਇਆ ਵੀ ਸੜਕਾਂ ਰੋਕ ਦਿਓ, ਸੜਕ ਤਾਂ ਰੋਕ ਹੀ ਨਹੀਂ ਰਹੇ।
ਹੂੰ।
ਚੰਡੀਗੜ੍ਹ ਕਿਹੜਾ ਛੋਟਾ ਹੈ, ਉਹਨਾਂ ਨੂੰ ਜਗ੍ਹਾ ਦੇ ਦੇਣ ਕਿਤੇ।
ਜੀ ਹਾਂ, ਕਿਸ ਤਰ੍ਹਾਂ ਸਥਿਤੀ ਆਮ ਆਦਮੀ ਪਾਰਟੀ ਦੀ ਨੂੰ ਦੇਖਦੇ ਹੋ ਅੱਜ ਤੁਸੀਂ?
ਹਾਂਜੀ,
ਆਮ ਆਦਮੀ ਪਾਰਟੀ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹ ਤਾਂ ਹੁਣ ਤੁਸੀਂ ਦੇਖ ਰਹੇ ਹੋ ਕਿਵੇਂ ਚੱਲ ਰਿਹਾ।
ਕੋਈ ਐਫ ਆਈ ਆਰ ਦਰਜ ਹੋਈ ਹੈ?
ਐਫ ਆਈ ਆਰ ਤਾਂ ਬਥੇਰੀਆਂ ਨੇ ਜੀ, ਉਹ ਕਿਹੜਾ ਇੱਕ ਅੱਧੀ ਚੱਲਦੀ ਐਫ ਆਈ ਆਰ.
ਅੱਜ ਕਿਸਾਨਾਂ ਨਾਲ ਜੋ ਬਦਸਲੂਕੀ ਹੋਈ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਜਿਸ ਤਰ੍ਹਾਂ ਐਕਸ਼ਨ ਲਏ ਜਾ ਰਹੇ ਨੇ?
ਇਹ ਰਵੱਈਆ ਜਿਹੜਾ ਬਹੁਤ ਗਲਤ ਹੈ ਜੀ ਭਗਵੰਤ ਮਾਨ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਨੇ ਉਹ ਇਹੋ ਜਿਹਾ ਰਵੱਈਆ ਨਹੀਂ ਵਰਤਣਾ ਚਾਹੀਦਾ ਉਹਨਾਂ ਨੂੰ।
ਜੀ। ਕਿੰਨੇ ਵਜੇ ਰਾਤ ਹਿਰਾਸਤ ਚ ਲਏ ਗਏ ਨੇ ਕਿਸਾਨ, ਕਿੰਨੇ ਡਿਟੇਨ ਕਰ ਦਿੱਤੇ ਗਏ ਨੇ?
ਇਹ ਤਾਂ ਜੀ ਗਿਆਰਾਂ ਵਜੇ ਬਾਰਾਂ ਵਜੇ ਸ਼ੁਰੂ ਕਰਤੇ ਦੀ ਛਾਪੇਮਾਰੀ, ਉਧਰੋਂ ਸੰਨਾ ਦੇ ਵਿੱਚ ਵੀ ਗੱਡੀ ਘੇਰੀ ਹੋਈ ਹੈ ਫੋਰਸ ਦੀ,
ਹੂੰ।
ਬਰਨਾਲਾ ਜ਼ਿਲ੍ਹੇ 'ਚ।
ਅਗਲੀ ਰਣਨੀਤੀ ਜਿਹੜੀ ਪੰਜ ਤਰੀਕ ਨੂੰ ਕਹੀ ਸੀ ਕਿ ਕਿਸਾਨ ਮੋਰਚਾ ਲਗਾਉਣਗੇ, ਉਹ ਹੁਣ ਮੋਰਚਾ ਜਿਹੜਾ ਕਿ ਲਗਾਇਆ ਜਾਏਗਾ?
ਹਾਂ ਜੀ ਹਾਂ, ਹਰ ਹਾਲਤ 'ਚ ਲੱਗੂਗਾ। ਤੇ ਬਾਕੀ ਅੱਜ ਆਪਣੇ ਆਪਣੇ ਅਰਥੀਆਂ ਫੂਕ ਰਹੇ ਨੇ ਜੀ ਸਾਰੇ ਪੰਜਾਬ।
ਜੀ। ਤੇ ਜੋਗਿੰਦਰ ਸਿੰਘ ਉਗਰਾਹਾਂ ਨੂੰ ਹਜੇ ਤੱਕ ਡਿਟੇਨ ਕੀਤਾ, ਹਿਰਾਸਤ ਚ ਲਿਆ ਜੀ?
ਨਹੀਂ ਜੀ ਨਹੀਂ, ਉਹ ਲੰਘ ਚੁੱਕੇ ਸੀ ਜਦ ਕਿ ਰਾਤ ਲੇਟ ਆਏ ਸੀ ਨਾ, ਉਹਦੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਬਸ ਉਹਦੀ ਮੁੜ ਗਏ ਜੀ ਫਿਰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂ।